ਮਾੜਾ ਹੈ, ਇੰਨਾ ਮਾੜਾ ਵੀ ਬੰਦਾ ਹੋਊ ਕੋਈ ਵੀ ਨਿਕਾਸੀ ਨਾ ਹੋਣ ਦੇਵੇ ਯਾਰ।
ਨਿਕਾਸੀ ਪੁਰਾਣੀ ਹੈ ਇਹ।
ਪੁਰਾਣੀ ਹੈ। ਮੈਂ ਕਹਿ ਚੁੱਕਿਆ ਤੂੰ ਪਹਿਲਾਂ, ਮੈਂ ਕਈ ਪੰਚਾਇਤਾਂ ਇਦੋਂ ਪਹਿਲਾਂ ਸਿਸਟਮ ਕਰ ਚੁੱਕੀਆਂ ਨੇ, ਇਹਦਾ ਤਾਂ ਹੱਲ ਨਹੀਂ ਹੋਇਆ ਕੋਈ।
ਪੁਰਾਣੀ ਰਹਿੰਦੀ ਹੈ ਨਿਕਾਸੀ ਹੁਣ। ਨਾ ਕੋਈ ਹੱਲ ਨਹੀਂ ਆ ਫਿਰਦਾ ਵਾਲਾ।
ਹੈ ਆ ਫਿਰਦਾ। ਪਿੰਡ ਹੀਰੋ ਕਲਾਂ ਦੇ ਵਿੱਚ ਤੁਹਾਨੂੰ ਹੜ੍ਹ ਆਇਆ ਦਿਖਾਉਣਾ ਤੇ ਵੀਡੀਓ ਨੂੰ ਇੱਕ ਸਕਿੰਟ ਵੀ ਕੱਟ ਨਾ ਕਰਿਓ ਜੀ। ਤੇ ਬਾਕੀ ਸਿਰੇ ਲੋਕਾਂ ਨਾਲ ਵੀ ਗੱਲਬਾਤ ਕਰਾਂਗੇ ਘਰਾਂ ਦੇ ਵਿੱਚ ਜਾ ਕੇ ਤੇ ਕਿੰਨਾ ਕਿੰਨਾ ਪਾਣੀ ਹੈ। ਤੇ ਮਿਰਜ਼ਾਪੁਰੀਆ ਤੇ ਸਾਹਪੁਰੀਆ ਪੱਤੀ ਵੱਜਦੀ ਹੈ ਸਾਡੇ ਪਿੰਡ ਦੀ, ਇਹ ਪਿੰਡ ਹੀਰੋ ਕਲਾਂ ਦੀ। ਤੇ ਟੋਬਾ ਭਰ ਕੇ ਤੇ ਐ ਮੰਨ ਲਓ ਵੀ ਇੰਨਾ ਪਾਣੀ ਘਰਾਂ ਦੇ ਘਰਾਂ ਦੇ ਵਿੱਚ ਚਾਰ ਚਾਰ ਫੁੱਟ, ਪੰਜ ਪੰਜ ਫੁੱਟ ਜਾ ਵੜਿਆ। ਤੇ ਆਹ ਥੜਾ ਘੱਟੋ ਘੱਟ ਤਿੰਨ ਫੁੱਟ ਉੱਚਾ, ਚਾਰ ਫੁੱਟ ਉੱਚਾ ਹੋਊਗਾ ਤੇ ਬੀਹੀ ਨਾਲੋਂ ਇਹਦੇ ਉੱਤੇ ਵੀ ਕਿੰਨਾ ਪਾਣੀ ਜਾ ਚੜਿਆ। ਤੇ ਕਾਰਨ ਕੀ ਹੈ? ਇਹਦੀ ਸੀਵਰੇਜ ਵੀ ਪੈਂਦੀ ਤੀ, ਐਤਕੀ ਕੁਛ ਘਰਾਂ ਨੇ ਪੈਣ ਨਹੀਂ ਦਿੱਤੀ ਤੇ ਪਿਛਲੇ ਕਿੰਨੇ ਪਲਾਨ ਲੰਘ ਗਏ, ਇਸ ਪਾਣੀ ਦਾ ਕੋਈ ਹੱਲ ਨਹੀਂ ਹੋਇਆ। ਤੇ ਆਹ ਦੇਖੋ ਮੈਂ ਕਿੰਨਾ ਡੁੱਬ ਚੁੱਕਿਆ ਗਾ ਤੇ ਆਹ ਤੁਹਾਨੂੰ ਅੱਗੇ ਦਿਖਾਉਣਾ ਮੈਂ ਸਾਰਾ ਸਿਸਟਮ। ਤੇ ਇੰਨਾ ਇੰਨਾ ਪਾਣੀ ਖੜਾ ਘਰਾਂ ਦੇ ਵਿੱਚ, ਬੁਰੇ ਹਾਲ ਨੇ ਲੋਕਾਂ ਦੇ ਤੇ ਇਹਦਾ ਕੋਈ ਹੱਲ ਨਹੀਂ। ਹੜ੍ਹ ਆ ਚੁੱਕਿਆ ਬਾਈ, ਐਦੂ ਜ਼ਿਆਦਾ ਕੀ ਹੜ੍ਹ ਆਊਗਾ ਬਾਈ?
ਦੇਖੋ।
ਇਹਦੀ ਸੀਵਰੇਜ ਜ਼ਰੂਰ ਜ਼ਰੂਰ ਪੈਣਾ ਚਾਹੀਦਾ, ਚਾਹੇ ਯਾਰ ਮੇਰੇ ਘਰ ਵਿੱਚ ਦੀ ਸਿੱਧੀ ਕਰ ਦੋ, ਮੈਨੂੰ ਕੋਈ ਇਤਰਾਜ਼ ਨਹੀਂ, ਭੜੋਲੀਆਂ ਪਾ ਕੇ ਇਹਦਾ ਨਿਕਲ ਜੇ ਕੰਮ, ਇਹਦਾ ਹੱਲ ਕੋਈ ਨਹੀਂ। ਤੁਹਾਨੂੰ ਆ ਲੋਕਾਂ ਨਾਲ ਤੁਹਾਡੀ ਗੱਲ ਕਰਾਉਣਾ। ਆ ਗਿਆ, ਆ ਗਿਆ ਬਾਈ, ਆ ਗਿਆ, ਆ ਆ ਗਏ ਬਾਈ। ਮੈਨੂੰ ਦੇਖ ਕੇ ਕਹਿੰਦੇ ਅਸੀਂ ਵੀ ਗੱਲਬਾਤ ਤੈਨੂੰ ਦੱਸਦੇ ਆਂ ਸਾਰੀ, ਇਹਨਾਂ ਨਾਲ ਵੀ ਕਰਦੇ ਆਂ ਗੱਲ। ਮੈਂ ਡੁੱਬ ਗਿਆ ਸਾਰਾ। ਮੈਂ ਕਿਹਾ ਇਹ ਇੰਨੇ ਕ ਮਾੜੇ ਲੋਕ ਨੇ, ਮੈਂ ਕਿਹਾ ਵੀ ਆਹ ਦੇਖ ਲਓ ਹੁਣ ਜਿੰਨਾ ਕਿ ਤੇ ਖਾਣਾ ਪੀਣਾ ਦੀ ਟੋਬੇ ਤੋਂ ਬਥੇਰੀ ਲੁੱਟ ਹੋ ਗਈ, ਪਰ ਇਹਦਾ ਕੋਈ ਹੱਲ ਨਹੀਂ ਹੋਣ ਦਿੱਤਾ ਵੀ ਹੁਣ ਆਹ ਪਾਣੀ ਪੀ ਲੈਣ। ਨਾਲੇ ਬੇਸ਼ਰਮ ਨੇ ਉਹ ਲੋਕ, ਪਾਣੀ ਉਹਨਾਂ ਦੇ ਘਰਾਂ 'ਚ ਵੀ ਜਾ ਵੜਿਆ। ਤਾਂ ਇਹ ਗੱਲ ਨਹੀਂ ਹੈਗੀ ਵੀ ਪਾਣੀ ਆਪਣੇ ਆਪਣੇ 'ਚ ਆਇਆ, ਪਾਣੀ ਉਹਨਾਂ 'ਚ ਵੀ ਜਾ ਵੜਿਆ। ਵੀ ਪਰ ਹੈ ਬੰਨ ਮਾਰੀ ਜਾਂਦੇ ਨੇ, ਬੰਨ ਮਾਰਨਾ ਕੀ ਹੋ ਜਾਊਗਾ ਹੈ?
ਉਹ ਬੰਨ ਮਾਰੀ ਜਾਂਦੇ ਨੇ ਜੀ ਆਪ। ਬੰਨ ਮਾਰੀ ਜਾਂਦੇ ਨੇ ਆਪ। ਹਾਂ, ਟੁੱਟ ਗਏ ਤਾਂ ਟੁੱਟ ਗਏ।
ਬੰਨ ਬੰਨ ਨਹੀਂ ਖੜਦੇ ਤੇ ਮੂਹਰੇ। ਆ ਦੇਖੋ ਮੁੰਡੇ ਪਾਣੀ 'ਚ ਤੁਰੇ ਆਉਂਦੇ, ਦੇਖੋ ਇੰਨਾ ਇੰਨਾ ਪਾਣੀ ਹੈ।
ਆਹ ਦੇਖ ਲਓ ਬਾਈ, ਕਿੱਡਾ ਕਿੱਡਾ ਪਾਣੀ ਹੋ ਗਿਆ। ਹੁਣ ਬੰਨ ਲਾਈ ਬੰਨ ਲਾਈ ਜਾਂਦੇ ਨੇ ਹੁਣ, ਪਹਿਲਾਂ ਪਾਣੀ ਨਹੀਂ ਲੰਘਣ ਦਿੱਤਾ ਉਧਰ।
ਹੈ ਹੁਣ ਬੰਨ ਲਾਈ ਜਾਂਦੇ ਨੇ, ਬੰਨ ਵੀ ਨਹੀਂ ਖੜਨਾ, ਇੰਨੇ ਪਾਣੀ 'ਚ ਬੰਨ ਕਿੱਥੇ ਖੜ ਜੂਗਾ?
ਹਾਂ, ਬੰਨ ਕਿੱਥੇ ਖੜਦਾ ਬਾਈ?
ਹੁਣ ਨਹੀਂ ਖੜਦਾ ਹੈਗਾ। ਹੁਣ ਬੰਨਾ ਬੰਨਾ ਨੇ ਕੀ ਕੰਮ ਕਰਨਾ ਯਾਰ ਇਹਦੇ ਵਿੱਚ? ਆਹ ਦੇਖੋ ਮੁੰਡਿਓ, ਤੇ ਯਾਰ ਐਡਾ ਮਾੜਾ ਹੈ, ਇੰਨਾ ਮਾੜਾ ਵੀ ਬੰਦਾ ਹੋਊ ਕੋਈ ਵੀ ਨਿਕਾਸੀ ਨਾ ਹੋਣ ਦੇਵੇ ਯਾਰ।
ਨਿਕਾਸੀ ਪੁਰਾਣੀ ਹੈ ਇਹ।
ਪੁਰਾਣੀ ਹੈ। ਮੈਂ ਕਹਿ ਚੁੱਕਿਆ ਤੂੰ ਪਹਿਲਾਂ, ਮੈਂ ਕਈ ਪੰਚਾਇਤਾਂ ਇਦੋਂ ਪਹਿਲਾਂ ਸਿਸਟਮ ਕਰ ਚੁੱਕੀਆਂ ਨੇ, ਇਹਦਾ ਤਾਂ ਹੱਲ ਨਹੀਂ ਹੋਇਆ ਕੋਈ।
ਪੁਰਾਣੀ ਰਹਿੰਦੀ ਹੈ ਨਿਕਾਸੀ ਹੁਣ। ਨਾ ਕੋਈ ਹੱਲ ਨਹੀਂ ਆ ਫਿਰਦਾ ਵਾਲਾ।
ਹੈ ਆ ਫਿਰਦਾ ਸਮੁੰਦਰ ਲੋਟ ਯਾਰ।
ਆ ਖਾਸੀ ਵਾਲਾ ਬਣਿਆ ਫਿਰਦਾ ਹੁਣ।
ਮੈਂ ਕਹਿੰਦਾ ਤੀ ਮੇਰਾ ਪੁੰਡ ਪਿੰਡ ਇੰਨਾ ਮਹਾਨ ਹੈ, ਇੰਨਾ ਸਿਸਟਮ ਹੈ, ਆਹ ਹੈ ਪਿੰਡ ਮੇਰਾ। ਹੈ ਆਹ ਦੇਖੋ ਮੇਰੇ ਪਿੰਡ ਦੇ ਹਾਲਾਤ ਤੁਸੀਂ ਭਾਈ, ਇੰਨਾ ਇੰਨਾ ਪਾਣੀ ਹੈ।
ਕੰਧਾਂ ਡਿੱਗਣ ਨੂੰ ਹੋਈਆਂ ਪਈਆਂ ਨੇ ਪਿੰਡ ਦੀਆਂ ਕੰਧਾਂ।
ਹੈ ਕੰਧਾਂ ਕੀ ਬਾਈ, ਘਰ ਡਿੱਗਣਗੇ ਚੰਗੇ ਚੰਗੇ, ਜੇ ਆਪਾਂ ਕਹੀਏ ਚੰਗੇ ਚੰਗੇ ਘਰ ਡਿੱਗਣਗੇ। ਹਾਂ, ਇਹੋ ਜੀ ਗੱਲ ਨਹੀਂ ਹੈਗੀ ਵੀ ਘਰ ਨਾ ਡਿੱਗੇ, ਚੰਗੇ ਚੰਗੇ ਘਰ ਡਿੱਗਣਗੇ। ਪਾਣੀ ਦਾ ਯਾਰ ਪੰਜ ਪੰਜ ਫੁੱਟ ਹੈ ਯਾਰ। ਹੁਣ ਆਹ ਹੜ੍ਹ ਨਾਲੋਂ ਘੱਟ ਚੀਜ਼ ਆਪਾਂ ਜੇ ਆਪਾਂ ਹਿਸਾਬ ਲਾਈਏ ਜੇ ਇਹਦੇ ਚ ਹੈ।
ਜੇ ਹੋਰ ਦਸ ਵੀਹ ਮਿੰਟ ਪਏ ਰਹੇ ਹੜ।
ਉਹੀ ਤਾਂ ਗੱਲ ਹੈ।
ਇਹ ਵੀ ਵਿੱਚ ਡੁੱਬ ਗਈ ਨਾ।
ਹਾਂ,
ਹੜ੍ਹ ਦਾ ਰੂਪ ਆਹੀ ਪਾਣੀ ਧਾਰ ਲੂ ਜੇ ਕਿਸੇ ਪਾਸੇ ਚੱਲ ਪਿਆ।
ਆਹੀ ਪਾਣੀ ਧਾਰ ਲੂ ਬਈ, ਹੋਰ ਕੀ। ਘਰਾਂ 'ਚ ਤਾਂ ਵੜ ਗਿਆ ਯਾਰ, ਹੁਣ ਇਦੂ ਜ਼ਿਆਦਾ ਕੀ ਹੋਊਗਾ? ਆਲਾ ਮਾਂਗਰ ਜਿੰਨੇ ਮੈਂ ਘਰ ਦੇਖ ਕੇ ਸਾਰਿਆਂ 'ਚ ਪਾਣੀ ਫਿਰਦਾ। ਲਾ ਘਰ ਹੈ, ਗੇਟ ਦੇ ਅੰਦਰ ਪਾਣੀ ਆਈ ਜਾਂਦਾ। ਕਿੰਨੇ ਕਿੰਨੇ ਉੱਚੇ ਘਰ ਤੀ ਇਹ। ਆਹ ਘਰ ਹੈ ਸਾਹਮਣੇ, ਲੈ ਇਹਦੇ ਵਿੱਚ ਪਾਣੀ ਜ- ਕਿੰਨਾ ਪਾਣੀ ਹੋਊ ਘੱਟੋ ਘੱਟ ਚਾ ਤਿੰਨ ਤਿੰਨ ਚਾਰ ਚਾਰ ਫੁੱਟ ਪਾਣੀ ਹੈ ਇਹਦੇ 'ਚ ਵੀ। ਤੇ ਆਹ ਦੇਖੋ, ਹੁਣ ਦੱਸੋ ਹੱਲ ਦੱਸੋ ਇਹਦਾ ਕੋਈ। ਦੇਖੋ ਜੀ, ਇੰਨਾ ਇੰਨਾ ਪਾਣੀ ਹੈ ਵੀ ਜ਼ਰੂਰ ਹੱਥ ਬੰਨ ਕੇ ਬੇਨਤੀ ਹੈ, ਜਿਹਦਾ ਹੱਲ ਹੁੰਦਾ ਲੋਕਾਂ ਨੂੰ ਤੇ ਤਾਂ ਹੋ ਲੈਣ ਦੋ, ਪੰਚਾਇਤ ਨੂੰ ਆਪਣਾ ਕੰਮ ਕਰ ਲੈਣ ਦੋ। ਤੇ ਹੱਥ ਆਹ ਬੰਦਾ ਜਿਹੜਾ ਆਉਂਦਾ ਲਾਹੇ ਦਸ ਫੁੱਟ ਦਾ ਬੰਦਾ ਹੈ, ਸਾਰੇ ਜਾਣਦੇ ਨੇ ਵੀ ਇਹਦਾ ਨਾਂ ਅਰਜਨ ਹੈ। ਆ ਅਰਜਨ ਹੈ ਸਾਡੇ ਪਿੰਡ ਦਾ, ਪਰ ਇਹ ਦੇਖੋ ਇਹ ਵੀ ਡੁੱਬਿਆ ਆਉਂਦਾ ਇਹਦੇ ਚ ਪੂਰਾ। ਠੀਕ ਹੈ, ਤੇ ਆ ਸ਼ੇਅਰ ਕਰਿਓ ਵੱਧ ਤੋਂ ਵੱਧ, ਬਸਰਮੀ ਆਵੇ ਸਾਰਿਆਂ ਨੂੰ।